ਹਾਂਜੀ ਦੋਸਤੋ, ਬੀਤੇ ਦਿਨੀ ਪੰਜਾਬੀ ਕਲਾਕਾਰ rajvir jawanda Himachal ਦੇ ਬੱਦੀ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸਨ, ਜਿਸ ਤੋਂ ਬਾਅਦ ਹੁਣ ਫੋਰਟਿਸ ਹਸਪਤਾਲ ਦੇ ਸੂਤਰਾਂ ਤੋਂ ਹੀ ਮਾੜੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਦਾ ਬ੍ਰੇਨ ਸੀਜ਼ ਹੋ ਚੁੱਕਿਆ ਹੈ, ਜਿਸ ਦਾ ਮੈਡੀਕਲ ਭਾਸ਼ਾ ਵਿੱਚ ਇਹ ਮਤਲਬ ਹੋਇਆ ਕਿ ਰਾਜਵੀਰ ਦੀ ਹਾਲਤ ਇਰਰਿਵਰਸੀਬਲ ਹੈ ਅਤੇ ਸਿਰਫ ਲਾਈਫ ਸਪੋਰਟ ਦੇ ਸਹਾਰੇ ਉਹਨਾਂ ਦੇ ਹਾਰਟ ਨੂੰ ਪੰਪ ਕੀਤਾ ਜਾ ਰਿਹਾ ਹੈ। ਅਤੇ ਉੱਥੇ ਮਨਕੀਰਤ ਔਲਖ, ਬੱਬੂ ਮਾਨ ਅਤੇ ਗੁਲਾਬ ਸਿੱਧੂ ਵਰਗੇ ਕਲਾਕਾਰ ਵੀ ਰਾਜਵੀਰ ਦਾ ਹਾਲ ਜਾਣਨ ਪੁੱਜੇ। ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਕਿ ਫੋਰਟਿਸ ਦੇ ਵੱਲੋਂ ਅਪਡੇਟ ਦਿੰਦਿਆਂ ਕੀ ਕੁਝ ਕਿਹਾ ਗਿਆ। ਤੇ ਦੋਸਤੋ, ਉਹਨਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ "Our neurosurgeons and emergency teams are doing their best to monitor Mr. Jawanda's condition, but the latest report suggests he is on life support and the next 24 hours are very important. Amen." ਤੇ ਉੱਥੇ ਬੱਬੂ ਮਾਨ ਅਤੇ ਮਨਕੀਰਤ ਦਾ ਕੀ ਕਹਿਣਾ ਸੀ, ਆਓ ਆਪਾਂ ਵੇਖਦੇ ਹਾਂ।
ਆਪਣਾ ਛੋਟਾ ਵੀਰ rajvir jawanda ਹਾਦਸੇ ਦਾ ਸ਼ਿਕਾਰ ਹੋ ਗਿਆ। ਹਾਲਤ ਬਹੁਤ ਨਾਜ਼ੁਕ ਹੈ। ਆਓ ਆਪਾਂ ਰਲ ਕੇ ਦੁਆ ਕਰੀਏ ਕਿ ਹੇ ਪਰਮਾਤਮਾ, ਛੇਤੀ ਛੇਤੀ ਠੀਕ ਹੋ ਕੇ ਘਰ ਆਏ। ਅਸੀਂ ਤੁਸੀਂ ਸਾਰੇ ਰਲ ਕੇ ਅਰਦਾਸ ਕਰੀਏ, ਸੱਚੇ ਪਾਤਸ਼ਾਹ, ਬਹੁਤ ਪਿਆਰਾ ਗਾਇਕ ਹੈ ਸਾਡਾ ਵੀਰ, ਛੇਤੀ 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 ਠੀਕ।
ਜਿੰਨੇ ਵੀ ਇਸ ਮੈਨੂੰ ਮੀਡੀਆ ਰਾਹੀਂ ਹਨਾ ਮਾਧਿਅਮ ਰਾਹੀਂ ਵੇਖ ਰਹੇ ਨੇ, ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ ਗੱਲਬਾਤ ਹੋਈ ਹੈ ਜੀ ਕਿਸੇ ਨਾਲ?
ਬਾਈ, ਹਾਲਤ ਕਿੱਦਾਂ ਦੀ ਆ? ਤੁਸੀਂ ਜਾ ਕੇ ਆਏ ਹੋ, ਦੇਖ ਕੇ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਗੱਲਬਾਤ ਹੋਈ ਹੈ ਜੀ?
ਡਾਕਟਰ ਕੀ ਕਹਿ ਰਿਹਾ?
ਨਹੀਂ ਵੀਰੇ, ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਖੜੇ ਵੀ ਬਸ ਅਰਦਾਸ ਕਰੋ ਤੇ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ।